ਦੇਵਤਨ ਗੁਰਦੇਵ 사త్సੰਗਤ ਜੀ ਅੱਜ ਬੁੱਧਵਾਰ ਐ ਬੁੱਧਵਾਰ ਆਪਾਂ ਸਤਿਗੁਰੂ ਅਰਦਾਸ ਮਹਾਰਾਜ ਜੀ ਤਲਾਵਰ ਜੋ ਦੂਸਰੇ ਗੁਰੂ ਨੇ ਪਾਈ ਉਹਨਾਂ ਦੀ ਬਾਣੀ ਲੈ ਕੇ ਆਨੇ ਆ ਵਿਚਾਰਦੇ ਆ ਤਾਂ ਜੋ ਸਾਨੂੰ ਸਮਝ ਆਵੇ ਕਿ ਉਹਨਾਂ ਦੇ ਵਿਚਾਰ ਕੀ ਨੇ ਉਹਨਾਂ ਦੀ ਵਿਚਾਰਤਾ ਰਾ ਕੀ ਐ ਤੇ 사త్సੰਗਤ ਜੀ ਪਤਾ ਲੱਗਦਾ ਕਿ ਭਾਈ ਕੋਈ ਵਿਚਾਰਤਾ ਰਾ ਹੈ ਕੋਈ ਜੋਤ ਹੈ ਸ਼ਰੀਰ ਚਾਹੀਏ ਅਲੱਗ-ਅਲੱਗ ਸੀ ਆਉਣ ਜਾਣ ਦਾ ਸਮਾਂ ਚਾਹੀਏ ਅਲੱਗ-ਅਲੱਗ ਸੀ ਪਰ ਵਿਚਾਰਤਾ ਰ ਇਕੋ ਹੀ ਐ ਅੱਜ ਸਾਹਿਬ ਸਤਿਗੁਰੂ ਕਬੀਰ ਮਹਾਰਾਜ ਜੀ 사ਤਸੰਗਤ ਜੀ ਬੜਾ ਪਾਵਨ ਤੇ ਪਵਿੱਤਰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ ਤੇ ਬੇਨਤੀ ਹੈ 사ਤਸੰਗਤ ਜੀ ਅੱਜ ਦਾ ਪਾਵਨ ਤੇ ਪਵਿੱਤਰ ਸ਼ਬਦ ਆਪਾਂ ਜਦੋਂ ਵੀ ਗੁਰਬਾਣੀ ਪੜ੍ਹਨੀ ਹੈ ਸੁਣਨੀ ਹੈ ਵਿਚਾਰਨੀ ਹੈ 사ਤਸੰਗਤ ਜੀ ਗੁਰਬਾਣੀ ਚਾਨਣ ਹੈ ਸਾਡੀ ਜ਼ਿੰਦਗੀ 'ਚ ਆਪਾਂ ਜ਼ਿੰਦਗੀ ਬਤੀਤ ਕਿਵੇਂ ਕਰਨੀ ਹੈ ਸਾਹਿਬ ਸਤਿਗੁਰੂ ਅਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸਾਨੂੰ ਹਰ ਪ੍ਰਕਾਰ ਨਾਲ 사ਤਸੰਗਤ ਜੀ ਗਾਈਡ ਕਰਦੀ ਹੈ ਸਾਡਾ ਹੱਥ ਫੜ ਕੇ ਸਾਨੂੰ ਅੱਗੇ ਲੈ ਕੇ ਜਾਂਦੀ ਹੈ ਚਾਹੇ ਫਿਰੋ ਧਰਮ ਹੋ ਰਾਜਨੀਤੀ ਹੋ ਸਮਾਜ ਹੋ ਸਿੱਖਿਆ ਹੋ ਹਰ ਪੱਖ ਤੋਂ 사ਤਸੰਗਤ ਜੀ ਗੁਰਬਾਣੀ ਸਾਡਾ ਰਸਤਾ ਦਿਖਾਉਂਦੀ ਹੈ ਅੱਜ ਸਾਹਿਬ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਨੇ ਕਿਆ ਪੜੀ ਐ ਕਿਆ ਗੁਨੀਆਂ ਕਿਆ ਵੇਦ ਪੁਰਾਣਾ ਸੁਣੀਐ ਪੜੈ ਸੁਨੇ ਕਿਆ ਹੋਈ ਜੋ ਸਹਿਜ ਨਾ ਮਿਲਿਆ ਸੋਈ ਸਾਤਸੰਗਤ ਜੀ ਹਰ ਧਰਮ ਦੇ ਵਿੱਚ ਨਾ ਗ੍ਰੰਥ ਨੇ ਤੇ ਭਾਈ ਦੁਨੀਆ ਗ੍ਰੰਥਾਂ ਨੂੰ ਪੜਦੀ ਵੀ ਹੈ ਸਾਤਸੰਗਤ ਜੀ ਸਵੇਰੇ ਅੰਮ੍ਰਿਤ ਵੇਲੇ ਆਪਾਂ ਗ੍ਰੰਥ ਪੜਨ ਬੈਠਦੇ ਹਾਂ ਧਾਰਮਿਕ ਕਿਤਾਬਾਂ ਪੜਦੇ ਹਾਂ ਸਕ੍ਰਿਪਚਰਸ ਪੜਦੇ ਹਾਂ ਦਿਨੇ ਵੀ ਪੜਦੇ ਹਾਂ ਸ਼ਾਮ ਨੂੰ ਵੀ ਪੜਦੇ ਹਾਂ ਸਾਤਸੰਗਤ ਜੀ ਰਾਤ ਨੂੰ ਵੀ ਪੜਦੇ ਹਾਂ ਤੇ ਸਤਿਗੁਰੂ ਜੀ ਫਰਮਾਂਦੇ ਨੇ ਕਿ ਭਾਈ ਜੀ ਆਪਾਂ ਪੜ ਹੀ ਜਾਈਏ ਪਰ ਉਹਦੇ ਵਿੱਚ ਲਿਖਿਆ ਜੋ ਹੈ ਉਹ ਆਪਾਂ ਕਦੇ ਵਿਚਾਰਿਆ ਹੀ ਨਾ ਸਾਤਸੰਗਤ ਜੀ ਧਾਰਮਿਕ ਗ੍ਰੰਥ ਪੜਨ ਤੋਂ ਬਾਅਦ ਵੀ ਜੇ ਅਸੀਂ ਬ੍ਰਹਮ ਗਿਆਨੀ ਨਹੀਂ ਜੇ ਹੁੰਦੇ ਜੇ ਸਾਨੂੰ ਸੱਚ ਤੇ ਝੂਠ ਦਾ ਪਤਾ ਨਹੀਂ ਲੱਗਦਾ ਸਾਤਸੰਗਤ ਜੀ ਭਗਤੀ ਕੀ ਹੈ ਭਗਤੀ ਕੀ ਨਹੀਂ ਹੈ ਫਿਰ ਵੀ ਪਤਾ ਨਹੀਂ ਲੱਗਦਾ ਜੇ ਸਾਨੂੰ ਆਪਣਾ ਅੰਦਰ ਬੈਠਾ ਮਾਲਕ ਦਿਖਾਈ ਨਹੀਂ ਦਿੰਦਾ ਤਾਂ ਸਮਝ ਲੈਣਾ ਸਾਤਸੰਗਤ ਜੀ ਫਿਰ ਗ੍ਰੰਥ ਪੜਨ ਦਾ ਵੀ ਕੋਈ ਫਾਇਦਾ ਨਹੀਂ ਹੈ ਕਿਉਂਕਿ ਸਾਤਸੰਗਤ ਜੀ ਆਪਾਂ ਪੜਦੇ ਤਾਂ ਹਾਂ ਪਰ ਅਮਲ ਨਹੀਂ ਕਰਦੇ ਜਿਵੇਂ ਆਪਾਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਤਾਂ ਪੜਦੇ ਆਂ ਬੋਤੇ ਮੇਰੇ ਵੀਰ ਭੈਣ ਭਰਾ ਨੇ ਭਾਈ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗੁਰੂ ਤਾਂ ਕਹਿੰਦੇ ਨੇ ਗੁਰੂ ਦੀ ਬਾਣੀ ਵੀ ਪੜ੍ਹਦੇ ਨੇ ਪ੍ਰਸਾਦ ਸੰਗਤ ਜੀ ਵਹਿਮਾ ਪਰਮਾਡੰਬਰਾ ਪਖੰਡਾ 'ਚ ਵੀ ਫਸੇ ਹੋਏ ਨੇ ਜੋ ਸਤਿਗੁਰੂ ਜੀ ਸਮਝਾਉਂਦੇ ਨੇ ਹਰ ਕੇ ਨਾਮ ਬਿਨ ਝੁੱਟੇ ਸਗਲ ਪਸਾਰੇ ਫਿਰ ਵੀ 사ਤ ਸੰਗਤ ਜੀ ਦੂਸਰੇ ਪਸਾਰਿਆਂ 'ਚ ਫਸੇ ਹੋਏ ਨੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ ਕਿ ਬੇਟਾ ਨਾਮ ਦੀ ਜੋਤ ਜਗਾਓ ਸਿੱਖਿਆ ਦੀ ਜੋਤ ਜਗਾਓ ਗਿਆਨ ਦੀ ਜੋਤ ਜਗਾਓ ਫਿਰ ਵੀ ਦੁਨੀਆਵੀ ਜੋਤਾਂ ਜਗਾਉਂਦੇ ਨੇ ਜਦੋਂ ਸਤਿਗੁਰ ਕਬੀਰ ਮਹਾਰਾਜ ਜੀ ਨੇ ਸਾਨੂੰ ਸਮਝਾਇਆ ਹੈ ਸਾਧ ਸੰਗਤ ਜੀ ਭੁੱਖੇ ਭਗਤ ਨਾ ਕੀਜਿਏ ਇਹ ਮਾਲਾ ਆਪਣੀ ਲਈਜੇ ਸਤਿਗੁਰ ਕਬੀਰ ਮਹਾਰਾਜ ਜੀ ਦੇ ਵਚਨ ਨੇ ਤਜਿਐ ਅਨ ਨ ਮਿਲੇ ਗੋਪਾਲ ਕਿ ਭਾਈ ਖਾਲੀ ਪੇਟ ਰਹਿਣ ਦੇ ਨਾਲ ਪਰਮਾਤਮਾ ਨਹੀਂ ਜੇ ਮਿਲਦਾ ਫਿਰ ਵੀ ਸਾਧ ਸੰਗਤ ਜੀ ਆਪਾਂ ਵਰਤ ਰੱਖਦੇ ਹਾਂ ਕਹਿੰਦਾ ਪਾਉ ਸਾਧ ਸੰਗਤ ਜੀ ਜੋ ਸਾਡੇ ਰੈਬਰਾਂ ਨੇ ਗੁਰੂਆਂ ਨੇ ਸਾਨੂੰ ਸਿਖਾਇਆ ਹੈ ਗ੍ਰੰਥਾਂ ਦੇ ਵਿੱਚ ਜੋ ਲਿਖਿਆ ਹੈ ਸਾਧ ਸੰਗਤ ਜੀ ਧਾਰਮਿਕ ਕਿਤਾਬਾਂ ਨੇ ਗ੍ਰੰਥ ਨੇ ਚਾਹੀ ਸਾਧ ਸੰਗਤ ਜੀ ਕਿਸੇ ਵੀ ਧਰਮ ਦੇ ਨੇ ਕਿ ਸਾਧ ਸੰਗਤ ਜੀ ਜੇ ਆਪਣਾ ਜੇ ਆਪਾਂ ਮਾਨਵਤਾ ਦੀ ਸੇਵਾ ਨਹੀਂ ਕਰਦੇ ਜੇ ਸੱਚ ਦੇ ਮਾਰਗ ਤੇ ਨਹੀਂ ਚੱਲਦੇ ਜੇ ਸਾਡੀ ਜ਼ਿੰਦਗੀ ਦੇ ਵਿੱਚ ਵਹਿਮ ਪਰਮ ਅਡੰਬਰ ਪਖੰਡ ਖਤਮ ਨਹੀਂ ਹੁੰਦੇ ਜੇ ਆਪਾਂ ਆਪਣੇ ਮਨ ਨੂੰ ਕਾਬੂ ਨਹੀਂ ਕਰ ਸਕਦੇ ਸਤਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੇ ਇਹਨਾਂ ਦੇ ਜਾਲ ਦੇ ਵਿੱਚ ਫਸ ਗਏ ਤਾਂ ਸਤਿਗੁਰੂ ਜੀ ਫਰਮਾਉਂਦੇ ਨੇ ਬੇਟਾ ਫਿਰ ਕੀ ਫਾਇਦਾ ਗ੍ਰੰਥਾਂ ਨੂੰ ਪੜਨ ਦਾ। ਕਿਆ ਪੜੀਏ ਕਿਆ ਗੁਨਿਏ ਕਿਆ বেদ ਪੁਰਾਣਾ ਸੁਣੀਏ। ਪੜ੍ਹੇ ਸੁਣੇ ਕਿਆ ਹੋਈ ਜੋ ਸਹਜ ਨਾ ਮਿਲਿਆ ਸੋਈ ਕਿ ਭਾਈ ਸਾਰੀ ਉਮਰ ਆਪਾਂ ਗ੍ਰੰਥ ਪੜ੍ਹਦੇ ਰਹੇ। বেদ ਪੁਰਾਣ ਪੜ੍ਹਦੇ ਰਹੇ। ਸਤਸੰਗਤ ਜੀ ਜਦੋਂ ਸਾਡਾ ਅੰਤ ਸਮਾ ਆਇਆ ਨਾ ਉਦੋਂ ਅਸੀਂ ਖਾਲੀ ਹੱਥ ਹੀ ਚਲੇਗੇ। ਤਾਂ ਫਿਰ ਫਾਇਦਾ ਕੀ ਹੋਇਆ 사ਸੰਗਤ ਜੀ ਨਾਤਾ ਸਾਨੂੰ ਆਪਣੇ ਅੰਦਰ ਦਾ ਗਿਆਨ ਮਿਲਿਆ ਨਾ 사ਸੰਗਤ ਜੀ ਸਾਨੂੰ ਸੱਚ ਪਤਾ ਲੱਗਿਆ ਕਿ ਐਸੇ ਕਰਕੇ ਜੋ ਸਤਿਗੁਰੂ ਅਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੇਟਾ ਤੂੰ ਗੁਰੂ ਵਾਲਾ ਬਣ ਗੁਰੂ ਦੇ ਵਚਨ ਮੰਨ ਤੇ 사ਸੰਗਤ ਜੀ ਗੁਰੂ ਬਣਾਣਾ ਕੌਣ ਹੈ ਜੋ ਪੂਰਾ ਗੁਰੂ ਹੋਵੇ ਜਿਨੇ ਆਪਣੇ ਅੰਦਰੋਂ ਸੱਚ ਦੀ ਖੋਜ ਕੀਤੀ ਹੋਵੇ ਜਿਨੇ ਆਪਣੇ ਅੰਦਰੋਂ 사ਸੰਗਤ ਜੀ ਪ੍ਰਮਾਤਮਾ ਨੂੰ ਪਾ ਲਿਆ ਹੋਵੇ ਉਹੀ ਗੁਰੂ ਬਣ ਸਕਦਾ ਸਤਿਗੁਰੂ ਅਰਦਾਸ ਮਹਾਰਾਜ ਜੀ ਦੇ ਵਚਨ ਨੇ ਸਾਦੂ ਕਾ ਸ਼ਾਸਤਰਨ ਸੁਨਕੇ ਨੋ ਅਨਭਾਵਨੀ ਭਗਤ ਨਾ ਸਾਦੀ ਭੁੱਖੇ ਅੰਨ ਨ ਦਿਨੋ ਕਿ ਸਾਧ ਸੰਗਤ ਜੀ ਆਪਾਂ ਜਿੰਨੇ ਵੀ ਗ੍ਰੰਥ ਪੜ ਲਏਂਗੇ ਸਾਰਾ ਸਾਰਾ ਦਿਨ ਆਪਾਂ ਭਜਨ ਬੰਦਗੀ ਕਰਦੇ ਰਹੀਏ ਪ੍ਰਮਾਤਮਾ ਦਾ ਸਿਮਰਨ ਕਰੀਏ ਗੁਰਬਾਣੀ ਵੀ ਪੜੀਏ ਪ੍ਰਸਾਦ ਸੰਗਤ ਜੀ ਮਾਹਵਤਾ ਦੀ ਸੇਵਾ ਨਾ ਕਰੀਏ ਸਾਡੇ ਗਵਾਂਢ ਦੇ ਵਿੱਚ ਕੋਈ ਭੁੱਖਾ ਬੈਠਾ ਹੋਵੇ ਸਾਡੇ ਕੋਲ ਬਹੁਤ ਪੈਸਾ ਹੈ ਰੋਟੀ ਹੈ ਤੇ ਆਪਾਂ ਸਾਡੇ ਹੁੰਦੇ ਹੋਏ ਉਹ ਰੋਟੀ ਸਾਧ ਸੰਗਤ ਜੀ ਖਾਲੀ ਪੇਟ ਸੋਵੇ ਕੋਈ ਬੱਚਾ ਪੜਨਾ ਚਾਹੁੰਦਾ ਬਿਨਾਂ ਪੜ੍ਹਾਈ ਤੋਂ ਸਾਧ ਸੰਗਤ ਜੀ ਬਿਨਾਂ ਪੈਸੇ ਤੋਂ ਪੜ੍ਹਾਈ ਰਹਿ ਜਾਂਦੀ ਓਦੀ ਕੋਈ ਸਾਧ ਸੰਗਤ ਜੀ ਤੜਪ ਰਿਹਾ ਹੈ ਪੈਸੇ ਨਹੀਂ ਹੈ ਇਲਾਜ ਵਾਸਤੇ ਤਾਂ ਸਤਿਗੁਰੂ ਅਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਸਾਦੋ ਕਾਸ਼ਾਸ਼ਟ੍ਰਣ ਸੁਨਕੀਨੋ ਅਨੁਭਾਵਨੀ ਭਗਤ ਅਨ ਸਾਦੀ ਭੁਖੇ ਅਨ ਨਦੀਨੋ ਕਿ ਬੇਟਾ ਕੀ ਫਾਇਦਾ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਸਾਧ ਸੰਗਤ ਜੀ ਜੇ ਕਿਸੇ ਭੁੱਖੇ ਨੂੰ ਰੋਟੀ ਨਹੀਂ ਖਵਾਈ ਜੇ ਕਿਸੇ ਦੁਖੀ ਦਾ ਦਰਦ ਦੂਰ ਨਹੀਂ ਕੀਤਾ ਜੇ ਪਾਈ ਕੋਈ ਬੱਚਾ ਪੜਨਾ ਚਾਹੁੰਦਾ ਨੂੰ ਪੜਾਇਆ ਹੀ ਨਹੀਂ ਜੇ ਕੋਈ ਬਿਮਾਰ ਹੈ ਸਤ ਸੰਗਤ ਜੀ ਇਲਾਜ ਲਈ ਪੈਸੇ ਨਹੀਂ ਉਹਦਾ ਇਲਾਜ ਹੀ ਨਹੀਂ ਕਰਾਇਆ ਤੇ ਆਪਾਂ ਗੁਰਬਾਣੀ ਨੂੰ ਕੱਲਾ ਪੜਨਾ ਨਹੀਂ ਹੈ ਸਤ ਸੰਗਤ ਜੀ ਉਹਦੇ ਉਹਦੇ ਵਿੱਚ ਜੋ ਲਿਖਿਆ ਹੈ ਉਹ ਆਪਾਂ ਬਣ ਕੇ ਦਿਖਾਣਾ ਹੈ ਜੋ ਸਾਨੂੰ ਗੁਰੂਆਂ ਨੇ ਵਚਨ ਦਿੱਤੇ ਨੇ ਕਿ ਬੇਟਾ ਆ ਕੰਮ ਕਰ ਤੇਰੀ ਜ਼ਿੰਦਗੀ ਸਫਲ ਹੋ ਜਾਵੇਗੀ ਅੰਮ੍ਰਿਤ ਵੇਲਾ ਸਚਨਾਓ ਵਡਿਆਈ ਵਿਚਾਰ ਸੋਹੰਗ ਸੋング ਉਚਾਰੀ ਅੰਮ੍ਰਿਤ ਵੇਲਾ ਗਿਆਨ ਕਿ ਬੇਟਾ ਅੰਮ੍ਰਿਤ ਵੇਲੇ ਉੱਠਿਆ ਕਰ ਪ੍ਰਮਾਤਮਾ ਦਾ ਸਿਮਰਨ ਕਰ ਭਜਨ ਬੰਦਗੀ ਕਰ ਸਮਾਦੀ ਲਗਾ ਦਿਨੇ ਕੰਮ ਧੰਦਾ ਕਰ ਜੀਬਾ ਸੋ ਓੰਕਾਰ ਜਪ ਹੱਥਾਂ ਸੋ ਕਰ ਕਰ ਤੇ ਸਾਧ ਸੰਗਤ ਜੀ ਜ਼ਿੰਮੇਵਾਰੀਆਂ ਨਿਭਾਉਂਦੇ ਨਿਭਾਉਂਦੇ ਇਮਾਨਦਾਰੀ ਦੀ ਰੋਟੀ ਕਮਾਵਾਂਗੇ ਤਾਂ ਪ੍ਰਮਾਤਮਾ ਸਾਨੂੰ ਆਪਣੇ ਅੰਦਰੋ ਹੀ ਮਿਲ ਜਾਵੇਗਾ ਅਗੇ ਸਤਿਗੁਰ ਕਬੀਰ ਮਹਾਰਾਜ ਜੀ ਫਰਮਾਉਂਦੇ ਨੇ ਹਰਿ ਕਾ ਨਾਮ ਨਾ ਜਪਸ ਗਵਾਰਾ ਕਿਆ ਸੋਚੈ ਬਾਰੰਬਾਰਾ ਸਾਧ ਸੰਗਤ ਜੀ ਜਿੰਨ ਇਨਸਾਨ ਹੈ ਕਰਮ ਕਾਂਡ ਜਿਆਦਾ ਕਰਦਾ ਜਿਹਨੇ ਵੀ ਸਾਡੇ ਗੁਰੂ ਹੋਏ ਨੇ 사ਤਸੰਗਤ ਜੀ ਕੋਈ ਫਰਮਾਨ ਦਿੰਦਾ ਹੈ ਸਭ ਤੋਂ ਪਹਿਲਾਂ ਤਾਂ 사ਤਸੰਗਤ ਜੀ ਸਾਨੂੰ ਇਹ ਵਿਚਾਰਨਾ ਕਿ ਪ੍ਰਮਾਤਮਾ ਸਾਡੇ ਅੰਦਰ ਹੈ ਸਭ ਤੋਂ ਪਹਿਲਾਂ ਅਸੀਂ ਗੁਰੂਆਂ ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਨਾ ਬਹੁਤੇ ਲੋਕ ਨੇ ਭਾਈ ਜੋ ਸਤਗੁਰੂ ਅਰਦਾਸ ਮਹਾਰਾਜ ਜੀ ਸਤਗੁਰੂ ਕਬੀਰ ਸਾਹਿਬ ਸਤਗੁਰੂ ਨਾਮਦੇਵ ਜੀ ਸਤਗੁਰੂ ਨਾਨਕ ਸਾਹਿਬ ਨੂੰ ਗੁਰੂ ਤਾਂ ਕਹਿੰਦੇ ਨੇ ਪਰ 사ਤਸੰਗਤ ਜੀ ਪ੍ਰਮਾਤਮਾ ਦੀ ਖੋਜ ਉਹ ਬਾਹਰ ਕਰ ਰਹੇ ਨੇ ਗੁਰੂਆਂ ਨੇ ਸਾਨੂੰ ਕਰਮ ਕਾਂਡ ਤੋਂ ਰੋਕਿਆ 사ਤਸੰਗਤ ਜੀ ਫਿਰ ਵੀ ਆਪਾਂ ਕਰਮ ਕਾਂਡ ਕਰਦੇ ਹਾਂ ਪਹਿਲਾ ਕੰਮ ਜੋ ਆਪਾਂ ਕਰਨਾ ਹੈ ਕਿ ਭਾਈ ਆਪਣੇ ਗੁਰੂ ਦੇ ਵਚਨਾਂ ਤੇ ਭਰੋਸਾ ਕਰਨਾ ਹੈ ਤੇ ਸਤਸੰਗਤ ਜੀ ਜੋ ਗੁਰੂ ਦੇ ਵਚਨਾਂ ਨੂੰ ਮੰਨੇਗਾ ਨਾਨਕ ਜਿਨੇ ਹੀ ਸੁਣ ਕੈ ਮੰਨਿਆ ਉਹ ਤਿਨਾਂ ਵਿਟੋ ਕੁਰਬਾਨ ਬਚਨੀ ਤੋਰ ਮੋਰ ਮਨ ਮੰਨੈ ਜਨ ਕੋ ਪੂਰਨ ਦੀਜੈ ਹਰ ਕਾ ਨਾਮ ਨਾ ਜਪਸ ਗਵਾਰਾ ਤੇ ਭਾਈ ਇਹ ਗੁਰੂਆਂ ਦੇ ਹੀ ਵਚਨ ਨੇ ਕਿ ਬੇਟਾ ਹਰ ਕੇ ਨਾਮ ਬਿਨ ਝੁੱਟੇ ਸਗਲ ਪਸਾਰੇ ਸਤਗੁਰ ਅਰਜਨ ਦੇ ਮਹਾਰਾਜ ਜੀ ਫਰਮਾਉਂਦੇ ਨੇ ਨਾ ਪ੍ਰਭ ਕਾ ਸਿਮਰਨ ਸਭ ਤੇ ਉੱਚਾ ਕਿ ਪਾਈ ਸਭ ਤੋਂ ਵੱਡਾ ਕੋਈ ਹੈ ਧਰਮ ਦੇ ਵਿੱਚ ਸਾਦ ਸੰਗਤ ਜੀ ਸਾਨੂੰ ਗੁਰੂਆਂ ਨੇ ਦੋ ਹੀ ਕੰਮ ਕਰਨ ਵਾਸਤੇ ਕਹੇ ਨੇ ਕਿ ਬੇਟਾ ਪ੍ਰਮਾਤਮਾ ਦਾ ਸਿਮਰਨ ਕਰ ਤੇ ਮਾਨਵਤਾ ਦੀ ਸੇਵਾ ਕਰ ਸਾਦ ਸੰਗਤ ਜੀ ਦੋਨੋਂ ਹੀ ਭਗਤੀ ਦੇ ਰੂਪ ਨੇ ਆਪਾਂ ਪ੍ਰਮਾਤਮਾ ਦੀ ਸਾਦ ਸੰਗਤ ਜੀ ਭਜਨ ਬੰਦਗੀ ਕਰਨੀ ਹੈ ਉਸ ਦਾ ਸਿਮਰਨ ਕਰਨਾ ਹੈ ਤੇ ਸਾਦ ਸੰਗਤ ਜੀ ਮਾਨਵਤਾ ਦੀ ਸੇਵਾ ਕਰਨੀ ਹੈ ਤੇ ਜਿੰਨੇ ਵੀ ਸੰਤ ਮਹਾਪੁਰਸ਼ ਆਏ ਨੇ ਸਾਦ ਸੰਗਤ ਜੀ ਉਹ ਸਵਨਾ ਦਾ ਹੀ ਭਲਾ ਮੰਗਦੇ ਨੇ ਜਿਵੇਂ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਨਾ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ ਛੋਟ ਵੱਡੇ ਸਭ ਸੰਬ ਸੈ ਰਵਦਾਸ ਰਹੇ ਪ੍ਰਸੰਨ ਮੁਸਲਮਾਨ ਸੋ ਦੋਸਤੀ ਹਿੰਦੂਨ ਸੋ ਕਰ ਪ੍ਰੀਤ ਰਵਦਾਸ ਜੋਤ ਸਭ ਰਾਮ ਕੀ ਸਭ ਹੈ ਆਪਣੇ ਮੇਂ ਸਾਧ ਸੰਗਤ ਜੀ ਸਾਰੇ ਆਪਣੇ ਹੀ ਨੇ ਕੋਈ ਬੇਗਾਨਾ ਨਹੀਂ ਐ ਸਾਧ ਸੰਗਤ ਜੀ ਦਿਲਾਂ ਦੇ ਵਿੱਚ ਬਹੁਤ ਆਪਾਂ ਵੰਡੀਆਂ ਪਾ ਰੱਖੀਆਂ ਨੇ ਤੇ ਆਓ ਸਾਧ ਸੰਗਤ ਜੀ ਗੁਰੂਆਂ ਦਾ ਫਰਮਾਨ ਹੈ ਹਰ ਕਾ ਨਾਮ ਨਾ ਜਪਸ ਗਵਾਰਾ ਕਿ ਭਾਈ ਇਹ ਕਰਮ ਕਾਂਡ ਤਾਂ ਬਹੁਤ ਕਰਦਾ ਪਰ ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦਾ ਕਿਆ ਸੋਚਿਆ ਬਾਰੰਬਾਰ ਕਿ ਪੁੱਤ ਬੇਟਾ ਤੂੰ ਬਾਰ ਬਾਰ ਕੀ ਸੋਚ ਰਿਹਾ ਹੈ ਕਿਉਂਕਿ ਬਹੁਤੇ ਲੋਕ 사ਸੰਗਤ ਜੀ ਐਸੇ ਨੇ ਜੋ ਆਪਣੇ ਮਨ ਦੀਆਂ ਇਛਾਵਾਂ ਪੂਰੀਆਂ ਕਰਾਉਣ ਦੇ ਵਿੱਚ ਕਰਾਉਣ ਵਾਸਤੇ ਗੁਰੂਆਂ ਕੋਲ ਜਾਂਦੇ ਨੇ ਸੰਤਾਂ ਕੋਲ ਜਾਂਦੇ ਨੇ ਧਾਰਮਿਕ ਸਥਾਨਾਂ ਤੇ ਜਾਂਦੇ ਨੇ 사ਸੰਗਤ ਜੀ ਪਰਿਵਾਰ ਦੀਆਂ ਖੁਆਇਸ਼ਾਂ ਨੇ ਆਪਣੇ ਮਨ ਦੀਆਂ ਖੁਆਇਸ਼ਾਂ ਨੇ ਬੱਚਿਆਂ ਬਾਰੇ ਮੰਗਦੇ ਨੇ ਘਰ ਪਰਿਵਾਰ ਬਾਰੇ ਬਿਜ਼ਨਸ ਨੌਕਰੀ ਬਾਰੇ ਮੰਗਦੇ ਨੇ ਤੇ ਸਤਗੁਰੂ ਜੀ ਪਰਮਾਣਦੇ ਨੇ ਬੇਟਾ ਜਿਸ ਤੋਂ ਇਹ ਚੀਜ਼ਾਂ ਮੰਗ ਰਿਹਾ ਤੂੰ ਉਹਨੂੰ ਹੀ ਕਿਉਂ ਨਹੀਂ ਮੰਗ ਲੈਂਦਾ ਸੁਖ ਸਾਗਰ ਸੁਰਤਰ ਚਿੰਤਾ ਮਨ ਕਾਮ ਦੇਨ ਬਸ ਜਾਕੈ ਚਾਰ ਪਦਾਰਤ ਅਸ਼ਟ ਦਸਾ ਸਿਧ ਨਵਨਿਧ ਕਰਤਲ ਤੱਕ ਕਿ ਬੇਟਾ ਜੀ ਦੇ ਵਸ ਦੇ ਵੀ ਸਭ ਕੁਝ ਹੈ ਤੂੰ ਹੁਣ ਹੀ ਮੰਗ ਲਈਏ ਤੇ ਭਾਈ ਜੇ ਸਾਨੂੰ ਪ੍ਰਮਾਤਮਾ ਹੀ ਮਿਲ ਜਾਵੇਗਾ ਤਾਂ ਸਭ ਕੁਝ ਮਿਲ ਜਾਵੇਗਾ ਤਾਂ ਉਹ ਸਾਧ ਸੰਗਤ ਜੀ ਗੁਰੂਆਂ ਨੇ ਸਾਨੂੰ ਅੱਜ ਬੜਾ ਸੁੰਦਰ ਉਪਦੇਸ਼ ਬਖਸ਼ਿਸ਼ ਕੀਤਾ ਸਤਿਗੁਰ ਕਬੀਰ ਮਹਾਰਾਜ ਜੀ ਨੇ ਕਿ ਬੇਟਾ ਕਦੇ ਬਾਣੀ ਪੜਦਾ ਨਾ ਰਹਿ ਜਾਵੇਂ ਕਦੇ ਕਦੇ ਇਕੱਲਾ ਸਭ ਪੜਦਾ ਹੀ ਰਹਿ ਜਾਈਏ ਸਾਧ ਸੰਗਤ ਜੀ ਸਵੇਰ ਸ਼ਾਮ ਦੁਪਹਿਰੇ ਬਾਣੀ ਹੀ ਪੜ੍ਹਦੇ ਰਹੀਏ ਸੁਣਦੇ ਰਹੀਏ ਵਿਚਾਰਦੇ ਰਹੀਏ ਪਰ ਜੋ ਬਾਣੀ ਦੇ ਵਿੱਚ ਲਿਖਿਆ ਹੈ ਆਪਾਂ ਉਹ ਮੰਨੀਏ ਹੀ ਨਾ ਤਾਂ ਸਤ ਸੰਗਤ ਜੀ ਸਫਰ ਅਧੂਰਾ ਰਹਿ ਜਾਵੇਗਾ ਕਿ ਸਤਗੁਰੂ ਜੀ ਫਰਮਾਉਂਦੇ ਨੇ ਬੇਟਾ ਹਰ ਕਾ ਨਾਮ ਨਾ ਜਪਸ ਗਵਾਰਾ ਕਿ ਪਾਈਏ ਜੋ ਗਵਾਰ ਲੋਕ ਨੇ ਗੁਰੂ ਦੀ ਬਾਣੀ ਸਮਝ ਹੀ ਨਹੀਂ ਰਹੇ ਗੁਰੂਆਂ ਨੇ ਕਿਹਾ ਕਰਮ ਕਾਂਡ ਚਰ ਤੇ ਪ੍ਰਮਾਤਮਾ ਦਾ ਸਿਮਰਨ ਕਰ ਕਿਆ ਸੋਚਿਆ ਤੇ ਬੇਟਾ ਸੋਚ ਕੀ ਰਿਹਾ ਆ ਤੇ ਸਤਗੁਰੂ ਅਰਦਾਸ ਮਹਾਰਾਜ ਜੀ ਵੀ ਇਹ ਸਮਝਾਉਂਦੇ ਨੇ ਨਾ ਐਸੀ ਭਗਤ ਨਾ ਹੋਈ ਰ ਭਾਈ RAM ਨਾਮ ਬਿਨ ਜੋ ਕੁਛ ਕਰੀਐ ਸੋ ਸਭ ਪਰਮ ਕਾਹੀ ਸਾ ਸੰਗਤ ਜੀ ਮਾਲਿਕ ਦੇ ਸਿਮਰਨ ਤੋਂ ਬਗੈਰ ਜੋ ਕੁਛ ਹੈ ਉਹ ਸਭ ਝੂਟ ਹੈ ਸਾ ਸੰਗਤ ਜੀ ਪਰਮ ਹੈ ਅੰਦੇ ਆਰ ਹੈ ਦੀਪਕ ਚਈਐ ਇਕ ਬਸਤ ਅਗੋਚਰ ਲਈਐ ਬਸਤ ਅਗੋਚਰ ਪਾਈ ਕਟ ਦੀਪਕ ਰਿਆ ਸਮਾਈ ਸਾਤਸੰਗਤ ਜੀ ਜਿਵੇਂ ਕਮਰੇ ਦੇ ਵਿੱਚ ਸਾਡੇ ਮਕਾਨ ਦੇ ਅੰਦਰ ਅੰਧੇਰਾ ਹੋਵੇ ਤੇ ਅਸੀਂ ਦੀਵਾ ਜਗਾ ਦਈਏ ਪ੍ਰਕਾਸ਼ੀ ਪ੍ਰਕਾਸ਼ ਹੋ ਜਾਂਦਾ ਸਾਤਸੰਗਤ ਜੀ ਉਸ ਸਮੇਂ ਬਿਜਲੀ ਨਹੀਂ ਹੁੰਦੀ ਸੀ ਅਜੋ ਇਲੈਕਟ੍ਰਿਸਿਟੀ ਹੈ ਬਿਜਲੀ ਹੈ ਬੱਲਬ ਹੈ ਟਿਊਬ ਹੈ ਤੇ ਭਾਈ ਜਦੋਂ ਆਪਾਂ ਬੱਲਬ ਜਗਾਨੀ ਆ ਕਮਰੇ ਦੇ ਵਿੱਚ ਸਾਤਸੰਗਤ ਜੀ ਹਨੇਰਾ ਹਨੇਰਾ ਜੋ ਹੈ ਉਹ ਦੂਰ ਹੋ ਜਾਂਦਾ ਨਾਮ ਤੇਰੇ ਕੀ ਜੋਤ ਲਗਾਈ ਭਯੋ ਉਚਾਰੋ ਪਵਨ ਸੰਗ ਲਾਰੇ ਕਿ ਭਾਈ ਜਿਹਦੇ ਮਨ ਦੀ ਜੋਤ ਜਗ ਗਈ ਜਿਹਦੇ ਅੰਦਰ ਗੁਰੂ ਦੇ ਗਿਆਨ ਦੀ ਜੋਤ ਜਗ ਗਈ ਜਿਹਦੇ ਅੰਦਰ ਸਾ ਸੰਗਤ ਜੀ ਉਹ ਪਰਮ ਪਿਤਾ ਪਰਮਾਤਮਾ ਦਾ ਗਿਆਨ ਆ ਗਿਆ ਗੁਰੂ ਦਾ ਗਿਆਨ ਆ ਗਿਆ ਜਿਹਦੇ ਅੰਦਰ ਨਾਮ ਸ਼ਬਦ ਦੀ ਜੋਤ ਜਗ ਗਈ ਉਹਦੇ ਅੰਦਰ ਜੋ ਜਨਮ ਜਨਮਾਂਤਰਾ ਦਾ ਅੰਧਕਾਰ ਹੈ ਹਨੇਰਾ ਆ ਭਾਈ ਉਹ ਦੂਰ ਹੋ ਜਾਂਦਾ ਨਾਮ ਤੇਰੇ ਕੀ ਜੋਤ ਬਿਟਾ ਨਾਮ ਦੀ ਜੋਤ ਜਗਾ ਛੱਡ ਦੇ ਵਹਿਮ ਪਰਮਾ ਡੰਬਰ ਪਖੰਡ ਕਹਿਤ ਕਬੀਰ ਸਨੋਰੇ ਪ੍ਰਾਨੀ ਛੱਡੋ ਮਨ ਕੇ ਪਰਮਾ ਕੇਵਲ ਨਾਮ ਜਪੋਰੇ ਪ੍ਰਾਨੀ ਪਰੋ ਏਕੀ ਸ਼ਰਨਾਂ ਸਾਸੰਗਤ ਜੀ ਆਪਾਂ ਸਤਿਗੁਰ ਕਬੀਰ ਮਹਾਰਾਜ ਜੀ ਦੇ ਬਚਨ ਨੇ ਛੋਡੋ ਮਨ ਕੇ ਪਰਮਾ ਬਿਟਾ ਸਾਰੇ ਪਰਮ ਛੱਡ ਦੇ ਤੇ ਕਰਨਾ ਕੀ ਹੈ ਕੇਵਲ ਨਾਮ ਜਪੋ ਸਾਸੰਗਤ ਜੀ ਕੇਵਲ ਨਾਮ ਜਪਣਾ ਚੰਗੇ ਕਰਮ ਕਰਨੇ ਨੇ ਤੇ ਪਰੋ ਏਕੀ ਕੀ ਸਰਨਾ ਤੇ ਭਾਈਓ ਮਾਲਿਕ ਏਕੀ ਹੈ ਸਾਸੰਗਤ ਜੀ ਦੂਜਾ ਕੋਈ ਹੈ ਹੀ ਨਹੀਂ ਹੈ ਨਾਮ ਭਾਵੇਂ ਭਾਈਓ ਦੇ ਅਲੱਗ-ਅਲੱਗ ਨੇ ਪਰ ਸਾਸੰਗਤ ਜੋ ਮਾਲਿਕ ਏਕ ਹੀ ਹੈ ਤੇ ਇਹ ਗੱਲਾਂ ਕੌਣ ਸਮਝੇਗਾ ਅੰਧਿਆਰੇ ਦੀਪਕ ਚਾਹੀਏ ਕਿ ਭਾਈ ਜਿਵੇਂ ਕਮਰੇ ਦੇ ਵਿੱਚ ਜਿੱਥੇ ਅਧਕਾਰ ਹੋਵੇ ਉੱਤੇ ਦੀਪਕ ਚਾਹੀਦਾ ਹੈ ਪ੍ਰਕਾਸ਼ ਕਰਨ ਵਾਸਤੇ ਇੱਕ ਵਸਤ ਅਗੋਚਰ ਲਈ ਹੈ ਵਸਤ ਅਗੋਚਰ ਪਾਈ ਕਟ ਦੀਪਕ ਰਿਆ ਸਮਾਈ ਸਾਧ ਸੰਗਤ ਜੀ ਜੋ ਗੁਰੂ ਵਾਲਾ ਹੋਵੇਗਾ ਉਹਦੇ ਕੋਲ ਗਿਆਨ ਆਵੇਗਾ ਗੁਰੂ ਦਾ ਮੰਤਰ ਆਵੇਗਾ ਸਾਧ ਸੰਗਤ ਜੀ ਤੇ ਜਦੋਂ ਗੁਰੂ ਮੰਤਰ ਆ ਗਿਆ ਨਾਮ ਸ਼ਬਦ ਆਪਾਂ ਜਪਾਂਗੇ ਗੁਰੂ ਦਾ ਗਿਆਨ ਸਾਡੇ ਕੋਲ ਆਵੇਗਾ ਸਾਡੇ ਸਰੀਰ ਦੇ ਅੰਦਰ ਵੀ ਪ੍ਰਕਾਸ਼ ਹੀ ਪ੍ਰਕਾਸ਼ ਹੋ ਜਾਵੇਗਾ ਫਿਰ ਜਿਹੜੇ ਸਾਡੇ ਵਹਿਮ ਪਰਮ ਅੰਬਰ ਪਖਾਣ ਦੇ ਨਾ ਕਿ ਭਾਈ ਅੱਜ ਸ਼ੁਭ ਦਿਨ ਹੈ ਅੱਜ ਅਸ਼ੁਭ ਦਿਨ ਹੈ ਅੱਜ 사ਤ ਸੰਗਤ ਜੀ ਪੋਣੇ ਦੇ ਵਿੱਚ ਆ ਕੰਮ ਨਹੀਂ ਕਰਨਾ ਅੱਜ ਚੰਗਾ ਦਿਨ ਅੱਜ ਮਾੜਾ ਇਹ ਸਭ ਪਰਮ ਖਤਮ ਹੋ ਜਾਣੇ ਸਤ ਸੰਗਤ ਜੀ ਨਾ ਕੋਈ ਹਿੰਦੂ ਦਿਖਾਈ ਦੇਗਾ ਨਾ ਮੁਸਲਮਾਨ ਸਭ ਮਾਲਿਕ ਦੇ ਬੰਦੇ ਦਿਖਾਈ ਦੇਣਗੇ ਸਭ ਇਨਸਾਨ ਦਿਖਾਈ ਦੇਣਗੇ ਜਾ ਫਿਰ ਦੇਖਾ ਤਾਂ ਮੇਰਾ ਅੱਲਾ ਬੇਲੀ ਸਤਗੁਰੂ ਨਾਮ ਦੇ ਮਹਾਰਾਜ ਜੀ ਫਰਮਾਉਂਦੇ ਨੇ ਨਾ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਬਿਨ ਨਹੀਂ ਕੋਈ ਇਹ ਸਤਗੁਰੂ ਜੀ ਫਰਮਾਉਂਦੇ ਬੇਟਾ ਤੇਰੇ ਅੰਦਰ ਪ੍ਰਕਾਸ਼ ਹੋ ਜਾਣਾ ਹੈ ਜੇ ਅੰਦਰ ਜੋ ਅੰਧਕਾਰ ਹੈ ਅਗਿਆਨਤਾ ਹੈ ਸਭ ਬਾਹਰ ਹੋ ਜਾਣੀਏ ਸਾਧ ਸੰਗਤ ਜੀ ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰੋ ਪਵਨ ਸਗਲਾਰੇ ਸਾਧ ਸੰਗਤ ਜੀ ਅੰਧਿਆਰੇ ਦੀਪਕ ਚਈਏ ਇੱਕ ਵਸਤ ਅਗੋਚਰ ਲਈਏ ਵਸਤ ਅਗੋਚਰ ਪਾਈ ਘਟ ਦੀਪਕ ਰਿਆ ਸਮਾਈ ਸਾਧ ਸੰਗਤ ਜੀ ਜਦੋਂ ਆਪਾਂ ਧਾਰਮਿਕ ਕਿਤਾਬਾਂ ਪੜ੍ਹਦੇ ਹਾਂ ਨਾ ਉਹਦੇ ਵਿੱਚੋਂ ਸਾਨੂੰ ਰਸਤਾ ਦੇਖ ਸਕਦਾ ਪਰ ਯਾਦ ਰੱਖਣਾ ਸਾਧ ਸੰਗਤ ਜੀ ਚੱਲਣਾ ਸਾਨੂੰ ਖੁਦ ਹੀ ਪਵੇਗਾ ਬਹੁਤੇ ਲੋਕ ਨੇ ਭਾਈ ਜੋਤਾ ਆਪਣੇ ਆਪਣੇ ਧਰਮ ਦੇ ਵਿੱਚ ਸਤ ਸੰਗਤ ਜੀ ਕੋਈ ਅੰਮ੍ਰਿਤ ਪਾਨ ਕਰਦਾ ਹੈ ਅੰਮ੍ਰਿਤ ਚੱਕਦਾ ਹੈ ਕੋਈ ਨਾਮ ਸ਼ਬਦ ਲੈਂਦਾ ਹੈ ਗੁਰੂ ਬਣਾਉਂਦਾ ਲਗ ਲਗ ਪ੍ਰਕਾਰ ਨੇ ਸਤ ਸੰਗਤ ਜੀ ਕਿਤੇ ਬੈਪਟਿਸਮ ਹੁੰਦਾ ਬੈਪਟਾਈਜ਼ ਕੀਤਾ ਜਾਂਦਾ ਤੇ ਬਹੁਤੇ ਲੋਕ ਨੇ ਭਾਈ ਜੋ ਗੁਰੂ ਬਣਾਉਂਦੇ ਨੇ ਗੁਰੂ ਵਾਲੇ ਬਣ ਜਾਂਦੇ ਨੇ ਪਰ ਉਸ ਤੋਂ ਬਾਅਦ ਵੀ ਸਤ ਸੰਗਤ ਜੀ ਮਨ ਨਹੀਂ ਬਦਲਦਾ ਉਹਨਾਂ ਦਾ ਦੇਖ ਲੈਣਾ ਸਤ ਸੰਗਤ ਜੀ ਗੁਰੂ ਵਾਲੇ ਬਣਨ ਤੋਂ ਬਾਅਦ ਵੀ ਮਨ ਨਹੀਂ ਬਦਲਿਆ ਜਿੰਨੀ ਨਾਮ ਤੇ ਆਇਆ ਗਏ ਮਸ਼ੱਕਤ ਕਾਲ ਇਹ ਕਾਲਣਾ ਸਾਨੂੰ ਖੁਦ ਕਾਲਣੀ ਪੈਣੀ ਹੈ ਗੁਰੂ ਰਸਤਾ ਦਿਖਾ ਸਕਦਾ ਹੈ ਦੁਨੀਆ ਦੇ ਧਾਰਮਿਕ ਗ੍ਰੰਥ ਸਾਨੂੰ ਰਸਤਾ ਦਿਖਾ ਸਕਦੇ ਨੇ ਸਤ ਸੰਗਤ ਜੀ ਸਾਨੂੰ ਅੰਦਰ ਦਾ ਗਿਆਨ ਦੇ ਸਕਦੇ ਨੇ ਕਿ ਭਾਈ ਅੰਦਰ ਕੀ ਹੈ ਬਾਹਰ ਕੀ ਪਰ ਉਸ ਰਸਤੇ ਤੇ ਚੱਲਣਾ ਖੁਦ ਹੀ ਪਵੇਗਾ ਜਿਵੇਂ ਸਾਰੇ ਹੀ ਗੁਰੂਆਂ ਦਾ ਫਰਮਾਨ ਹੈ ਸਭ ਕੁਝ ਕਰਮ ਹੈ ਬਾਹਰ ਨਹੀਂ ਆਪ ਵਿਚਾਰੇ ਸੋ ਗਿਆਨੀ ਹੋਏ ਪ੍ਰਸਾਦ ਸੰਗਤ ਜੀ ਉਹਦੀ ਖੋਜ ਸਾਨੂੰ ਖੁਦ ਹੀ ਪਕਰਨੀ ਪਵੇਗੀ ਸਤਗੁਰੂ ਪਿੱਪਾ ਮਹਾਰਾਜ ਜੀ ਫਰਮਾਉਂਦੇ ਨੇ ਨਾ ਜੋ ਬ੍ਰਹਮੰਡਾ ਸੋਈ ਪਿੰਡਾ ਜੋ ਖੋਜੇ ਸੋ ਪਾਵੇ ਕਿ ਭਾਈ ਜੋ ਖੋਜ ਕਰੇਗਾ ਉਹਨੂੰ ਹੀ ਮਿਲੇਗਾ ਸਾਡੇ ਅੰਦਰ ਬੜੀ ਸੋਹਣੀਆਂ ਚੀਜ਼ਾਂ ਰੱਖੀ ਨੇ ਬੜਾ ਬ੍ਰह्म ਗਿਆਨ ਹੈ ਐਸੇ ਸਰੀਰ ਦੇ ਵਿੱਚੋਂ ਬਹੁਤੇ ਲੋਕਾਂ ਨੇ ਬਹੁਤ ਕੁਝ ਕੱਢਿਆ ਐਸੇ ਸਰੀਰ ਦੇ ਵਿੱਚੋਂ ਦਿਮਾਗ ਦੇ ਵਿੱਚੋਂ ਕਿਸੇ ਨੇ ਲੈਪਟਾਪ ਕੱਢ ਲਿਆ ਕਿਸੇ ਨੇ ਕੰਪਿਊਟਰ ਕੱਢ ਲਿਆ ਕਿਸੇ ਨੇ ਮੋਟਰਸਾਈਕਲ ਕੱਢ ਲਿਆ ਇਹ ਸਾਰੇ ਫਾਰਮੂਲੇ ਸਾਧ ਸੰਗਤ ਜੀ ਸਾਡੇ ਸਰੀਰ ਦੇ ਵਿੱਚੋਂ ਹੀ ਆ ਰਹੇ ਨੇ ਤੇ ਜਿੱਤੇ ਮਾਲਕ ਬੈਠਾ ਹੈ ਜਿੱਤੇ ਬ੍ਰह्म ਗਿਆਨ ਹੈ ਇਹ ਤਾਂ ਸਾਧ ਸੰਗਤ ਜੀ ਬੜੀ ਛੋਟੀ ਛੋਟੀ ਚੀਜ਼ਾਂ ਨੇ ਆਪਣੇ ਸਰੀਰ ਦੇ ਅੰਦਰ ਬੜਾ ਗਿਆਨ ਹੈ ਸਾਧ ਸੰਗਤ ਅੱਜ ਫਿਰ ਸਤਿਗੁਰ ਕਬੀਰ ਮਹਾਰਾਜ ਜੀ ਸਮਝਾ ਰਹੇ ਨੇ ਸਭ ਕੁਝ ਕਰਮੈ ਬਾਹਰ ਨਹੀਂ ਕਿ ਬੇਟਾ ਜਿੰਨਾ ਵੀ ਗਿਆਨ ਹੈ ਦੁਨੀਆ ਦਾ ਉਹ ਸਾਡੇ ਸਰੀਰ ਦੇ ਵਿੱਚੋਂ ਹੀ ਆ ਰਿਹਾ ਵਸਤ ਅਗੋਚਰ ਪਾਈ ਕਟਦੀ ਫਕਰਿਆ ਸਮਾਈ ਤੇ ਸਾਧ ਸੰਗਤ ਜੀ ਜੋ ਗੁਰੂ ਵਾਲਾ ਬਣ ਜਾਂਦਾ ਗੁਰੂ ਦੇ ਸ਼ਬਦ ਨਾਲ ਜੁੜੇਗਾ ਤੇ ਸਾਧ ਸੰਗਤ ਜੀ ਅੰਦਰ ਉਹਦੇ ਬੜਾ ਆਨੰਦ ਬਣੇਗਾ ਤੇ ਇੱਕ ਵਾਰ ਇਹ ਜੋਤ ਜੱਗੀ ਫਿਰ ਕਦੇ ਬੁਝਦੀ ਨਹੀਂ ਹੈ ਸਾਤਸੰਗਤ ਜੀ ਹਮੇਸ਼ਾ ਜਗਦੀ ਰਹੀਏ ਜੋਤ ਪਰ ਇਸ ਜੋਤ ਨੂੰ ਦੇਖਣ ਵਾਸਤੇ ਸਾਨੂੰ ਮਿਹਨਤ ਕਰਨੀ ਪਏਗੀ ਤੇ ਆਓ ਸਾਤਸੰਗਤ ਜੀ ਕਦੇ ਆਪਾਂ ਅਧੂਰੇ ਨਾ ਰਹਿ ਜਾਈਏ ਸਾਹਿਬ ਸਤਿਗੁਰ ਕਬੀਰ ਮਹਾਰਾਜ ਜੀ ਅੱਜ ਬੜੇ ਸੋਹਣੇ ਢੰਗ ਦੇ ਨਾਲ ਬੜੇ ਸੋਹਣੇ ਸ਼ਬਦਾਂ ਦੇ ਵੀ ਸਾਤਸੰਗਤ ਜੀ ਸਾਨੂੰ ਸਮਝਾਣਾ ਏ ਨੇ ਕਿ ਬੇਟਾ ਕਦੇ ਕਿਆ ਪੜੀਏ ਕਿਆ ਗੁਨੀਏ ਕਿਆ ਵੇਦ ਪੁਰਾਣਾ ਸੁਣੀਏ ਪੜਿਆ ਸੁਨੇ ਕਿਆ ਹੋਈ ਜੋ ਸਹਿਜਨਾ ਮਿਲਿਆ ਸੋਈ ਕਿ ਬੇਟਾ ਗ੍ਰੰਥਾ ਨੂੰ ਪੜਨ ਦਾ ਕੀ ਫਾਇਦਾ ਦੁਨੀਆ ਤੋਂ ਚਲਾ ਵੀ ਗਿਆ ਤੇ ਕੁਝ ਮਿਲਿਆ ਵੀ ਨਹੀਂ ਈਸ ਪਰਮਾਤਮਾ ਦੀ ਖੋਜ ਕਰਦਾ ਰਿਹਾ ਮਿਲਾਂ ਨਹੀਂ ਖਾਲੀ ਹੱਥ ਚਲਾ ਗਿਆ ਹਰ ਕਾ ਨਾਮ ਜਪਸ ਗਵਾਰਾ ਕਿਆ ਸੋਚੈ ਬਾਰੰਬਾਰ ਕਿ ਬੇਟਾ ਮਾਲਿਕ ਦਾ ਸਿਮਰਨ ਕਰਿਆ ਕਰ ਛੜਦੇ ਸਭ ਪੁੱਠੇ ਤੰਦੇ ਸਭ ਛੜਦੇ ਵਹਿਮ ਪਰਮ ਅੰਬਰ ਪਖੰਡ ਓਸ ਮਾਲਿਕ ਦਾ ਸਿਮਰਨ ਕਰ ਕੀ ਸੋਚ ਰਿਹਾ ਅੰਧਿਆਰੇ ਦੀਪਕ ਚਈਏ ਇੱਕ ਵਸਤਾ ਅਗੋਚਰ ਲਈਏ ਵਸਤ ਅਗੋਚਰ ਪਾਈ ਕਟ ਦੀਪਕ ਰਿਆ ਸਮਾਈ ਸਾਧ ਸੰਗਤ ਜੀ ਇੱਕ ਵਾਰੋ ਦੀਪਕ ਜਗ ਗਿਆ ਫਿਰ ਹਮੇਸ਼ਾ ਲਈ ਉੱਥੇ ਹੀ ਰਹੇਗਾ ਕਹੇ ਕਬੀਰ ਅਬ ਜਾਣਿਆ ਜਬ ਜਾਣਿਆ ਤੋਂ ਮਨ ਮੰਨਿਆ ਮਨ ਮੰਨੈ ਲੋਗ ਨਾ ਪਤੀਜੈ ਨਾ ਪਤੀਜੈ ਤੋਂ ਕਿਆ ਕੀਜੈ ਸਤਸੰਗਤ ਜੀ ਅੱਜ ਨਹੀਂ ਤਾਂ ਕੱਲ ਸਾਨੂੰ ਸਮਝ ਆਣੀ ਬਹੁਤ ਲੋਕ ਨੇ ਜਿਹੜੇ ਅੱਜ ਗੁਰੂਆਂ ਦੀ ਗੱਲ ਨਹੀਂ ਸੁਣਦੇ ਕੋਈ ਬਚਪਨ ਚ ਹੈ ਕੋਈ ਜਵਾਨੀ ਚ ਹੈ ਪਰ ਜਿਵੇਂ ਜਿਵੇਂ ਸਮਾਂ ਬੀਤਦਾ ਹੈ ਜਿਵੇਂ ਜਿਵੇਂ ਹਾਲਾਤ ਸਾਹਮਣੇ ਆਉਂਦੇ ਨੇ ਸਤਸੰਗਤ ਜੀ ਇਹ ਵਕਤ ਜੋ ਹੈ ਬਹੁਤ ਵੱਡਿਆਂ ਵੱਡਿਆਂ ਨੂੰ ਸਤਸੰਗਤ ਜੀ ਅਕਲ ਦੇ ਦਿੰਦਾ ਹੈ ਵੱਡੇ-ਵੱਡੇ ਨੂੰ ਅਕਲ ਸਿਖਾ ਦਿੰਦਾ ਹੈ ਸਬਕ ਸਿਖਾ ਦਿੰਦਾ ਹੈ ਸਿੱਖਿਆ ਦੇ ਦਿੰਦਾ ਹੈ ਚੰਗਾ ਗਿਆਨ ਵੀ ਦਿੰਦਾ ਤੇ ਭਾਈ ਮਾੜਾ ਗਿਆਨ ਵੀ ਦਿੰਦਾ ਪਰ ਇੱਕ ਇੱਕ ਗੱਲ ਜ਼ਰੂਰ ਹੈ ਕਿ ਭਾਈ ਸਚਾਈ ਸਾਰੇ ਲੋਕਾਂ ਦੇਗੇ ਆਵੇਗੀ ਕਿ ਭਾਈ ਉਹ ਸੱਚ ਕਰ ਰਿਹਾ ਜਾਂ ਝੂਠ ਕਰ ਰਿਹਾ ਅੰਧਿਆਰੇ ਦੀਪਕ ਚ ਜਿੱਦੇ ਇਹ ਦੀਪਕ ਜੱਗ ਗਿਆ ਸਾਡੇ ਅੰਦਰ ਜਦੋਂ ਅੰਧਕਾਰ ਆ ਉਹ ਸਭ ਬਾਹਰ ਚਲਾ ਜਾਵੇਗਾ ਕਹੇ ਕਬੀਰ ਅਬ ਜਾਣਿਆ ਤੇ ਸਾ ਸੰਗਤ ਜੀ ਗੁਰੂ ਦੇ ਗਿਆਨ ਨਾਲ ਗੁਰੂ ਨੇ ਜੋ ਗੁਰਮੰਤਰ ਦਿੱਤਾ ਉਸ ਗੁਰਮੰਤਰ ਦੀ ਕਮਾਈ ਨਾਲ ਜੋ ਆਪਾਂ ਗੁਰੂਆਂ ਦੇ ਵਚਨ ਮੰਨੇ ਨੇ ਉਹਨਾਂ ਵਚਨਾਂ ਦੀ ਕਮਾਈ ਨਾਲ ਸਤਸੰਗਤ ਜੀ ਸਾਨੂੰ ਜੋ ਅੰਦਰ ਪਰਮਾਤਮਾ ਬੈਠਾ ਹੈ ਉਸ ਦੇ ਦਰਸ਼ਨ ਦੇਦਾਰ ਹੋ ਜਾਂਦੇ ਨੇ ਕਹੋ ਕਬੀਰ ਅਬ ਜਾਣਿਆ ਕਿ ਭਾਈ ਮੈਨੂੰ ਸੱਚ ਦਾ ਰਸਤਾ ਪਤਾ ਲੱਗ ਗਿਆ ਮੈਨੂੰ ਗੁਰੂ ਵਾਲਾ ਰਸਤਾ ਪਤਾ ਲੱਗ ਗਿਆ ਜਬ ਜਾਣਿਆ ਤੋ ਮਨ ਮੰਨਿਆ ਤੇ ਭਾਈ ਜੇ ਆਪਾਂ ਜਾਣ ਕੇ ਮਨ ਨੂੰ ਮਨਾ ਲਈਏ ਸਤਸੰਗਤ ਜੀ ਬੜੇ ਗਹਿਰਿਆ ਇਹਨਾਂ ਨੂੰ ਸੁਣਨਾ ਪਹਿਲਾਂ ਆਪਾਂ ਰਸਤੇ ਬਾਰੇ ਜਾਣਨਾ ਹੈ ਜਿਵੇਂ ਗੁਰੂ ਅਰਜਨ ਦੇਵ ਜੀ ਨੇ ਬਹੁਤ ਕੁਝ ਲਿਖਿਆ ਸਾਸੰਗਤ ਜੀ ਆਪਣੀ ਬਾਣੀ ਦੇ ਵਿੱਚ ਸਤਿਗੁਰੂ ਅਰਜਨ ਦੇਵ ਜੀ ਸਤਿਗੁਰੂ ਕਬੀਰ ਸਾਹਿਬ ਸਤਿਗੁਰੂ ਨਾਮਦੇਵ ਜੀ ਸਤਿਗੁਰੂ ਤਿਰਲੋਚਨ ਜੀ ਸਤਿਗੁਰੂ ਸੈਨ ਜੀ ਸਤਿਗੁਰੂ ਸੈਨ ਜੀ ਸਤਿਗੁਰੂ ਨਾਨਕ ਸਾਹਿਬ ਬੜਾ ਕੁਝ ਲਿਖਿਆ ਬਾਣੀ ਦੇ ਵਿੱਚ ਤੇ ਭਾਈ ਪਹਿਲਾਂ ਆਪਾਂ ਜਾਣੀਏ ਆਪਣੇ ਗੁਰੂਆਂ ਨੂੰ ਪੜਹੀਏ ਸੱਚ ਕੀ ਹੈ ਤੇ ਝੂਠ ਕੀ ਹੈ ਇਹ ਵਰਤ ਰੱਖਣਾ ਹੈ ਕਿ ਨਹੀਂ ਰੱਖਣਾ ਜੋਤ ਜਗਾਣੀ ਹੈ ਨਹੀਂ ਜਗਾਣੀ ਤੀਰਥ ਯਾਤਰਾ ਤੇ ਜਾਣਾ ਹੈ ਜਾਂ ਨਹੀਂ ਜਾਣਾ ਸਭ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ ਤੇ ਫਿਰ ਸਾਧ ਸੰਗਤ ਜੀ ਜੋ ਗੁਰੂਆਂ ਨੇ ਰਸਤਾ ਦਿਖਾਇਆ ਫਿਰ ਉਸ ਰਸਤੇ ਤੇ ਚਲੀਏ ਕਹੋ ਕਬੀਰ ਅਬ ਜਾਣਿਆ ਕਿ ਭਾਈ ਪਹਿਲਾਂ ਜਾਣੀਏ ਸਾਧ ਸੰਗਤ ਜੀ ਸਹੀ ਰਸਤਾ ਕਿਹੜਾ ਫਿਰ ਉਸ ਰਸਤੇ ਤੇ ਚਲੀਏ ਜਦ ਬ ਜਾਣਿਆ ਤੋਂ ਮਨ ਮੰਨਿਆ ਤੇ ਫਿਰ ਭਾਈ ਆਪਾਂ ਮਨ ਨੂੰ ਮਨਾ ਲਈਏ ਪਹਿਲਾਂ ਜਾਣੀਏ ਕਿਉਂਕਿ ਸਾਧ ਸੰਗਤ ਜੀ ਬੜੇ ਗਹਿਰਾਈ ਨਾਲ ਸੁਨਣਾ ਆਪਾਂ ਗੁਰਬਾਣੀ ਪੜ੍ਹ ਵੀ ਲੈਣੇ ਆ ਆਪਾਂ ਗੁਰੂ ਦੀ ਗੱਲ ਜਾਣ ਵੀ ਲੈਣੇ ਆ ਪਰ ਜੇ ਮਨ ਨਾ ਮੰਨੇ ਸਾਧ ਸੰਗਤ ਜੀ ਫਿਰ ਸਫ਼ਰ ਅਧੂਰਾ ਰਹਿ ਜਾਣਾ ਹੈ ਪਹਿਲਾ ਆਪਾਂ ਜਾਣਨਾ ਹੈ ਪੜ੍ਹਨਾ ਹੈ ਗੁਰੂ ਨੂੰ ਗੁਰੂ ਦੀ ਬਾਣੀ ਪੜ੍ਹਨੀ ਹੈ ਸਮਝਣਾ ਹੈ ਪੜ੍ਹ ਕੇ 사ਤਸੰਗਤ ਜੀ ਕੱਲਾਪਾ ਸੁਬਾ ਸ਼ਾਮ ਪਾਠ ਹੀ ਨਹੀਂ ਕਰਨਾ ਕਿ ਭਾਈ ਸਵੇਰੇ ਪੜੀ ਜਾਓ ਸ਼ਾਮ ਨੂੰ ਵੀ ਦੋਨੇ ਟਾਈਮ ਆਪਾਂ ਨਿਤਨੇਮ ਕਰਦੇ ਰਹੀਏ 사ਤਸੰਗਤ ਜੀ ਗੁਰੂਆਂ ਨੇ ਸਾਨੂੰ ਜੋ ਨਿਤਨੇਮ ਬਖਸ਼ਿਆ ਉਹਦਾ ਇੱਕੋ ਹੀ ਕਾਰਨ ਹੈ ਕਿ ਭਾਈ ਗੁਰਬਾਣੀ ਸਾਨੂੰ ਕੰਠ ਹੋਵੇ ਗੁਰਬਾਣੀ ਸਾਡੇ ਮਨ ਚ ਵਸੇ ਰੋਜ਼ ਪੜਾਂਗੇ ਸਾਨੂੰ ਸਮਝ ਵੀ ਆਵੇਗੀ ਤੇ ਜਿਵੇਂ ਜਿਵੇਂ ਸਮਝ ਆਵੇ ਭਾਈ ਆਪਾਂ ਉਸ ਗੁਰਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਈਏ ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੇ ਮਨ ਆਏ ਮਨ ਰੇ ਨਾਮ ਜਪੋ ਸੁਖ ਹੋਏ ਤੇ ਭਾਈ ਪਹਿਲਾ ਜਾਨੋ ਸਾਧ ਸੰਗਤ ਜੀ ਗੁਰਬਾਣੀ ਚ ਲਿਖਿਆ ਕੀ ਹੈ ਜਦੋਂ ਜਾਣਾਂਗੇ ਫਿਰ ਸਾਡਾ ਮਨ ਮੰਨੇ ਸਾਧ ਸੰਗਤ ਜੀ ਬਿਨ ਦੇਖੇ ਉਪਜੇ ਨਹੀਂ ਆਸਾ ਸਤਿਗੁਰੂ ਜੀ ਦੇ ਬਚਨ ਨੇ ਮਨ ਮੰਨੇ ਲੋਗ ਨਾ ਪਤੀਜੈ ਨਾ ਪਤੀਜੈ ਤੋ ਕੀ ਕੀਜੇ ਸਾਤਸੰਗਤ ਜੀ ਜਦੋਂ ਤੱਕ ਮਨ ਨਹੀਂ ਮੰਨਦਾ ਨਹੀਂ ਜੁੜਦਾ ਉਦੋਂ ਤੱਕ ਸਾਨੂੰ ਤਸੱਲੀ ਵੀ ਨਹੀਂ ਹੁੰਦੀ ਸਾਤਸੰਗਤ ਜੀ ਮਨ ਦੀ ਖੇਡ ਹੈ ਸ਼ਰੀਰ ਤੰਦ ਦੀ ਖੇਡ ਨਹੀਂ ਹੈ ਮੈਂ ਬਾਰ ਬਾਰ ਬੇਨਤੀ ਕਰਦਾ ਧਾਰਮਿਕ ਪਹਿਰਾਵੇ ਬਹੁਤ ਪਾ ਲੈਂਦੇ ਨੇ ਬੜੇ ਵੱਡੇ ਵੱਡੇ ਸਾਧੂ ਦੇਖੇ ਹੋਣਗੇ ਸਾਤਸੰਗਤ ਜੀ ਡੇਰਿਆਂ ਵਾਲੇ ਸਾਧੂ ਨੇ ਆ ਪਿੱਛੇ ਜੀ ਵੀ ਸਾਤਸੰਗਤ ਜੀ ਪੰਜਾਬ 'ਚ ਹੋਇਆ ਹੈ ਨਾ ਕਿ ਭਾਈ ਸਾਧੂਆਂ ਵਰਗੇ ਕੱਪੜਾ ਜੋ ਪਹਿਨੇ ਹੋਏ ਸਨ ਉਹਨਾਂ ਨੇ ਸਾਤਸੰਗਤ ਜੀ ਕੀ ਕੀਤਾ ਹੈ ਐਸੇ ਕਰਕੇ ਸਤਗੁਰਾਂ ਨੇ ਸਾਨੂੰ ਸਮਝਾਇਆ ਵੀ ਹੈ ਉਹ ਹਰਕੇ ਸੰਤ ਨਾ ਕੀ ਬਾਨਾ ਰਸ ਕੇ ਠੱਗ ਸਾਧੂਆਂ ਵਰਗੇ ਧਾਰਮਿਕ ਕੱਪੜੇ ਪਾ ਲੈਣ ਨਾਲ ਸਾਧ ਸੰਗਤ ਜੀ ਕੋਈ ਸਾਧੂ ਨਹੀਂ ਬਣਦਾ ਧਾਰਮਿਕ ਕੱਪੜੇ ਪਾਣ ਨਾਲ ਆਪਾਂ ਧਾਰਮਿਕ ਨਹੀਂ ਮੰਨਦੇ ਮਨ ਮੰਨਣਾ ਪੈਣਾ ਸਾਧ ਸੰਗਤ ਜੀ ਮਨ ਨੂੰ ਮੰਨਣਾ ਪੈਣਾ ਜਦ ਤੱਕ ਸਾਡਾ ਗੁਰੂ ਦੀ ਬਾਣੀ 'ਚ ਗੁਰੂ ਦੇ ਰੰਗ 'ਚ ਮਨ ਨਹੀਂ ਰੰਗਿਆ ਜਾਂਦਾ ਸਾਧ ਸੰਗਤ ਜੀ ਤਨ ਕਿੰਨਾ ਹੀ ਸਾਧੂਆਂ ਵਰਗਾ ਬਣਾ ਲਈਏ ਜਦੋਂ ਤੱਕ ਮਨ ਨਹੀਂ ਮੰਨਦਾ ਸਾਧ ਸੰਗਤ ਜੀ ਗੁਰੂ ਜੀ ਫਰਮਾਉਂਦੇ ਨੇ ਮਨ ਮੈਲੇ ਸਭ ਕੁਝ ਮੈਲਾ ਐਸੇ ਕਰਕੇ ਸਾਹਿਬ ਸਤਿਗੁਰੂ ਨਾਨਕ ਸਾਹਿਬ ਨੇ ਕਿਹਾ ਮਨ ਜੀ ਤੇਜ ਜਗਜੀਤ ਸਾਸੰਗਤ ਜੀ ਮਨ ਕੰਟਰੋਲ ਕਰੀਂ ਆਪਾਂ ਇਹ ਮਨ ਨਹੀਂ ਸਾਨੂੰ ਚੋਰ ਬਣਾਉਂਦਾ ਇਹ ਮਨ ਨਹੀਂ ਸਾਨੂੰ ਸਾਧ ਬਣਾਉਂਦਾ ਇਹ ਸਾਡੇ ਤੋਂ ਜਿੰਨੇ ਵੀ ਬੁਰੇ ਕਰਮ ਨੇ ਸਾਸੰਗਤ ਜੀ ਇਮਾਨੀ ਕਰਾ ਰਿਹਾ ਹੋਰ ਕੁਝ ਨਹੀਂ ਕਰਾ ਰਿਹਾ ਐਸੇ ਕਰਕੇ ਭਾਈ ਪਹਿਲਾਂ ਗੁਰੂ ਦੀ ਬਾਣੀ ਨੂੰ ਪੜੋ ਉਹਨੂੰ ਵਿਚਾਰੋ ਗੁਰੂ ਦੇ ਰਸਤੇ ਨੂੰ ਜਾਣੋ ਜਾਣਨ ਤੋਂ ਬਾਅਦ ਸਾਸੰਗਤ ਜੀ ਜਦ ਬਜਾਨਿਆ ਤੋ ਮਨ ਮੰਨਿਆ ਫੇਰੇ ਮਨ ਮੰਨੇਗਾ ਸਾਸੰਗਤ ਜੀ ਜਦੋਂ ਮਨ ਮੰਨ ਗਿਆ ਮਨ ਮੰਨਣੇ ਲੋਗ ਨਾ ਭਤੀਜੇ ਜਦੋਂ ਤੱਕ ਮਨ ਨਹੀਂ ਮੰਨਦਾ ਸਤਸੰਗਤ ਜੀ ਆਪਾਂ ਸੰਤੁਸ਼ਟ ਨਹੀਂ ਹੁੰਦੇ ਜੇ ਮਨ ਨੇ ਮੰਨ ਲਿਆ ਕਿ ਭਾਈ ਇਹ ਸੱਚ ਹੈ ਸਤਸੰਗਤ ਜੀ ਹੁੰਦਾ ਵਿਗਿਆਨ ਵੀ ਕਹਿੰਦਾ ਸਾਇੰਸ ਵੀ ਕਹਿ ਰਹੀ ਹੈ ਕਿ ਭਾਈ ਜੇ ਮਨ ਕਵੇ ਨਾ ਮੈਂ ਠੀਕ ਨਹੀਂ ਹੋਣਾ ਤਾਂ ਸਤਸੰਗਤ ਜੀ ਦਵਾਈ ਅਸਰ ਨਹੀਂ ਕਰਦੀ ਤੇ ਕਈ ਵਾਰੀ ਜੇ ਮਨ ਮੰਨ ਲਵੇ ਕਿ ਭਾਈ ਇਹਦੀ ਦਵਾਈ ਮੇਰੇ ਲੱਗਦੀ ਬਹੁਤ ਇਹਦੀ ਦਵਾਈ ਨਾਲ ਮੈਂ ਠੀਕ ਹੋ ਜੰਨਾ ਸਤਸੰਗਤ ਜੀ ਅੱਧਾ ਇਲਾਜ ਤਾਂ ਭਾਈ ਸਾਡਾ ਦਿਮਾਗ ਜੋ ਹੈ ਸਾਡਾ ਮਨ ਜੋ ਹੈ ਉਹ ਕਰ ਦਿੰਦਾ ਤੇ ਜੇ ਮਨ ਮੰਨੇਗਾ ਫੇਰ ਹੀ ਭਗਤੀ ਹੋਵੇਗੀ ਜਿਨ੍ਹਾਂ ਨੇ ਗੁਰੂ ਨਰਦਾਸ ਮਹਾਰਾਜ ਜੀ ਨੂੰ ਗੁਰੂ ਤਾਂ ਕਹਿ ਦਿੱਤਾ ਪਰ ਮਨ ਨਾਲ ਨਹੀਂ ਮੰਨਿਆ ਸਾਧ ਸੰਗਤ ਜੀ ਉਹਨਾਂ ਦਾ ਰਸਤਾ ਉਹ ਡੰਬਰਾ ਪਖੰਡਾ 'ਚ ਫਿਰਦੇ ਨੇ ਨਾ ਪਤੀਜਾ ਤੋ ਕਿਆ ਕੀਜੇ ਤੇ ਸਾਧ ਸੰਗਤ ਜੀ ਜੇ ਮੰਨੀ ਨਾ ਮੰਨੇਗਾ ਮਨ ਦੀ ਤਸੱਲੀ ਨਾ ਹੋਵੇਗੀ ਤੇ ਫਿਰ ਅੱਗੇ ਵਧਾਂਗੇ ਕਿਵੇਂ ਸੋ ਆਓ ਸਾਧ ਸੰਗਤ ਜੀ ਇੰਨੀ ਇੱਕ ਬੇਨਤੀ ਅੱਜ ਦੀਆਂ ਪ੍ਰਵਾਨ ਕਰਨਾ ਅੱਜ ਸਤਿਗੁਰ ਕਬੀਰ ਮਹਾਰਾਜ ਜੀ ਨੇ ਬੜੇ ਸੁੰਦਰ ਸ਼ਬਦਾਂ 'ਚ ਪੜਾਇਆ ਹੈ ਸਾਧ ਸੰਗਤ ਜੀ ਸਮਝਾਇਆ ਹੈ ਕਿ ਬੇਟਾ ਕਦੇ ਗ੍ਰੰਥਾਂ ਨੂੰ ਪੜਦਾ ਨਾ ਰਹਿ ਜਾਵੀਂ ਕੀ ساری ਉਮਰ ਆਪਾ ਪੜਦਾ ਹੀ ਰਹਿ ਜਾਈਏ 사ਤਸੰਗਤ ਜੀ ਮਿਲੇ ਸਾਨੂੰ ਕੁਝ ਵੀ ਨਾ ਜੋ ਗੁਰਬਾਣੀ ਚ ਲਿਖਿਆ ਆ ਉਹ ਪਹਿਲਾਂ ਆਪਾਂ ਸਮਝੀਏ ਕਿ ਭਾਈ ਲਿਖਿਆ ਕੀ ਹੈ ਫਿਰ ਆਪਾਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਈਏ ਜੋ ਗੱਲਾਂ ਲਿਖੀਆਂ ਨੇ ਆਪਣੇ ਜੀਵਨ ਨੂੰ ਢਾਲ ਲਈਏ 사ਤਸੰਗਤ ਜੀ ਗੁਰਬਾਣੀ ਅਨੁਸਾਰ ਤੇ ਜਦੋਂ ਆਪਾਂ ਗੁਰੂ ਬਾਣੀ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲ ਲਿਆ ਤੇ 사ਤਸੰਗਤ ਜੀ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ ਸਾਰੇ ਦਾ ਸਾਰਾ ਜੋ ਗਿਆਨ ਹੈ ਉਹ ਸਾਡੇ ਸਰੀਰ ਦੇ ਵਿੱਚ ਹੈ ਉਹ ਸਾਰੀ ਦੁਨੀਆ ਦਾ ਮਾਲਕ ਸਾਡੇ ਸਰੀਰ ਦੇ ਵਿੱਚ ਸਾਧ ਸੰਗਤ ਜੀ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਸਾਨੂੰ ਸਾਨੂੰ ਅੰਦਰੋਂ ਹੀ ਮਿਲ ਜਾਣਾ ਹੈ ਸੋ ਭਾਈ ਇਹਨੀ ਕਿ ਬੇਨਤੀਆਂ ਪ੍ਰਵਾਨ ਕਰਨਾ ਅੱਜ ਬੁੱਧਵਾਰ ਸੀ ਤੇ ਸਾਹਿਬ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਸ਼ਬਦ ਸੀ ਸਾਧ ਸੰਗਤ ਜੀ ਸਤਿਗੁਰ ਕਬੀਰ ਮਹਾਰਾਜ ਜੀ ਬੜਾ ਪਾਵਨ ਤੇ ਪਵਿੱਤਰ ਸ਼ਬਦ ਲੈ ਕੇ ਆਏ ਸੋ ਇਹਨੀ ਕਿ ਬੇਨਤੀ ਪ੍ਰਵਾਨ ਜੋ ਬੋਲੇ ਸੋ ਨਿਰਪੈ ਜਗਤ ਗੁਰੂ ਸਤਿਗੁਰ ਅਰਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਤਨ ਗੁਰਦੇਵ ਸਤਨਾਮ ਸਤਨਾਮ ਸੋਹੰ ਸਤਨਾਮ ਹਾਂਜੀ ਬਲਵਿੰਦਰ ਸਿੰਘ ਜੀ ਕਿਹਦੀ ਹਾਜ਼ਰੀ ਅੱਜ ਬੋਲ ਬੇਟਾ ਤੁਸੀਂ ਸੁਣੋ ਸੁਆਦ ਹੋ ਗਈ ক্লাস ਬਾਅਦ ਯਾਰ ਦਾਸ ਕਰਾਓ ਉਹਨੂੰ ਵੀ ਬਾਜਿਆਰੀ ਵਾਜਾ ਰਹੀ ਮੇਰੀ ਅਮਨ ਦੀ ਹਾਜ਼ਰੀ ਅੱਜ ਪੰਜਵੇਂ ਸਮਾਰਟਨ ਕਲਾਸ ਹਾਂਜੀ ਅਮਨ ਬੇਟਾ ਕੋਈ ਨੈਟਵਰਕ ਅੱਜ ਥੋੜਾ ਨੈਟਵਰਕ ਇਸ਼ੂ ਆ ਰਿਹਾ ਮੌਸਮ ਕਰਕੇ ਤਾਂ ਹਾਜ਼ਰੀ ਕਿਸੇ ਹੋਰ ਨੂੰ ਦੋ ਕੋਈ ਗੱਲ ਨਹੀਂ ਆਰਤੀ ਆਰਤੀ ਅਮਨ ਨੇ ਕਰਨੀ ਸੀ ਅੱਜ ਪਰ ਜਿਹੜਾ ਕਰਵਾ ਦੇਦੇ ਤੇ ਜਿਹੜਾ ਕਰਾ ਦੇ ਦੇਵ ਕੁਮਾਰ ਦੀ ਆਈਡੀ ਤੇ ਕੋਈ ਨਹੀਂ ਹਾਂਜੀ ਸਾਧ ਸੰਗਤ ਜੀ ਦੇਵਦੀ ਆਈਡੀ 'ਚ ਕੌਣ ਸੰਗਤ ਹੈ ਕੋਈ ਵੀਰ ਹੈ ਭੈਣ ਜੀ ਹੈ ਤਾਂ ਸਾਹਮਣੇ ਆਈਏ ਚਲੋ ਕਿਸੇ ਹੋਰ ਤੋਂ ਲਗਵਾ ਦਿਓ ਹਾਜ਼ਰੀ ਸ਼ਾਇਦ ਪ੍ਰੋਬਲਮ ਆ ਰਹੀ ਨੇ ਦક્ષ ਬੇਟਾ ਤੁਸੀਂ ਕਰ ਦਿਓ ਅੱਜ ਦੀ ਦક્ષ ਬੇਟਾ ਲਗਾਓ ਹਾਜ਼ਰੀ ਤੁਸੀਂ ਜੈ ਗੁਰੂ ਦੇਵ ਤਨ ਗੁਰਦੇਵ ਰਾਤ ਮਾਤੀ ਆਂਤੀ ਨਾਮ ਤੇਰੋ ਆਰਤੀ ਮਾਜਨ ਵਾਰੇ ਹਰ ਕੇ ਨਾਮ ਬਿਨ ਟੁੱਟੇ ਤਗ ਪਸਾਰੇ ਨਾਮ ਤੇਰੋ ਆਸਨੋ ਨਾਮ ਤੇਰੋ ਜਸਾ ਨਾਮ ਤੇਰਾ ਕੇਸ ਰੂਹ ਦੇ ਚਿਤਕਾਰ

जो पाई पियो पवन सगलार तेरो पाव नाम, ते नाम पूल माला पार सगल झूटार तेरो पीअ तुझ पियार पाम तेबर डुलारे खाली सगल संसारे प्यारादास नाम है हर भोग त्वरे जो बोले सो निरप जगत गुरु ਸਤ ਗੁਰੂ ਰਬਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਰਪੈਸ ਸਰਬ ਸੰਤ ਸਮਾਜ ਕੀ ਜੈ ਜੈ ਗੁਰਦੇਵ ਤੁੰਗ ਗੁਰਦੇਵ ਸਤਨਾਮ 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 ਸੋਹਨ ਸਤਨਾਮ